ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਤਮਿਕ ਗੁਣਾਂ ਦੇ ਬਾਰੇ ਵਿਚਾਰ ਕਰ ਰਹੇ ਹਾਂ। ਅੱਜ ਅਸੀਂ ਆਤਮਿਕ ਗੁਣਾਂ ਵਿੱਚੋਂ ਇੱਕ ਮਹਾਨ ਗੁਣ ਸੱਚ, ਇਹਦੇ ਤੇ ਵਿਚਾਰ ਆਰੰਭ ਕਰਦੇ ਹਾਂ। ਤੋ ਗੁਰਬਾਣੀ ਵਿੱਚ ਸੱਚ ਕੇਵਲ ਇੱਕ ਪਰਮਾਤਮਾ ਨੂੰ ਮੰਨਿਆ ਗਿਆ। ਉਹ ਰੱਬੀ ਜੋਤ, ਰੱਬੀ ਸ਼ਕਤੀ, ਜਿਸ ਨੇ ਸਾਰੀ ਕਾਇਨਾਤ ਨੂੰ ਧਾਰਨ ਕਰਕੇ ਰੱਖਿਆ, ਸਾਰੀ ਕਾਇਨਾਤ ਜਿਸ ਨੇ ਥੰਮ ਕੇ ਰੱਖਿਆ, ਆਪਣੇ ਵੱਸ ਵਿੱਚ ਰੱਖਿਆ ਹੋਇਆ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਪਾਲਣਹਾਰ ਹੈ, ਪਾਲਣ ਵਾਲਾ ਵੀ, ਸੰਘਾਰਨ ਵਾਲਾ ਵੀ, ਸਾਰੀ ਸ਼ਕਤੀਆਂ ਜਿਹਦੇ ਵਿੱਚ ਹਨ, ਉਸ ਹਸਤੀ ਨੂੰ ਗੁਰਬਾਣੀ ਨੇ ਸੱਚ ਮੰਨਿਆ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਜਪ ਬਾਣੀ, ਜਿਹਨੂੰ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ, ਉਹਦੇ ਵਿੱਚ ਗੁਰੂ ਸਾਹਿਬ ਨੇ ਜਪਜੀ ਸਾਹਿਬ ਦੇ ਆਰੰਭ ਦਾ ਪਹਿਲਾ ਸ਼ਲੋਕ ਜਿਹੜਾ ਹੈ, ਉਹਦੇ ਵਿੱਚ ਦ੍ਰਿੜ ਕਰਵਾਇਆ ਹੈ ਕਿ ਜਿਸ ਪਰਮਾਤਮਾ ਦੀ ਵਿਚਾਰ ਜਪ ਬਾਣੀ ਵਿੱਚ ਗੁਰੂ ਜੀ ਅੱਗੇ ਲੱਗੇ ਨੇ ਕਰਨ, ਉਹ ਸ੍ਰਿਸ਼ਟੀ ਦੇ ਆਦਿ ਤੋਂ ਵੀ ਪਹਿਲਾਂ ਸੱਚ ਸੀ, ਭਾਵ ਉਸ ਦੀ ਹੋਂਦ, ਉਸ ਦੀ ਹਸਤੀ, ਉਸ ਦੀ ਐਗਜ਼ਿਸਟੈਂਸ ਕਾਇਮ ਸੀ। ਔਰ ਯੁੱਗ ਜਦੋਂ, ਯੁੱਗਾਂ ਦੀ ਗਿਣਤੀ ਜਿੱਥੋਂ ਸ਼ੁਰੂ ਕੀਤੀ ਗਈ ਅਣਮਤਾਂ ਅਨੁਸਾਰ, ਉਹਨਾਂ ਯੁੱਗਾਂ ਦੇ ਆਦਿ ਵਿੱਚ ਵੀ ਸੱਚ ਸੀ, ਯੁੱਗ ਆਦਿ, ਯੁੱਗਾਂ ਦੇ ਮੁੱਢ ਵਿੱਚ ਵੀ ਸੱਚ ਸੀ, ਹੈ ਭੀ ਸੱਚ। ਅੱਜ ਵੀ ਉਹਦੀ ਹਸਤੀ ਹੋਂਦ ਉਸੇ ਤਰ੍ਹਾਂ ਸਾਰੇ ਪਾਸੇ ਪ੍ਰਕਾਸ਼ਮਾਨ ਮੌਜੂਦ ਹੈ ਕਿ ਨਾਨਕ ਹੋਸੀ ਭੀ ਸੱਚ, ਸਦਾ ਵਾਸਤੇ ਉਹ ਸੱਚ ਹੀ ਰਹੇਗੀ, ਭਾਵ ਉਹ ਕਦੇ ਮਰਦੀ ਮੁੱਕਦੀ ਨਹੀਂ। ਗੁਰਬਾਣੀ ਸੱਚ ਉਸ ਚੀਜ਼ ਨੂੰ ਮੰਨਦੀ ਹੈ ਜਿਹੜੀ ਅਬਿਨਾਸ਼ੀ ਹੋਵੇ, ਨਾਸ਼ ਨਾ ਹੋਣ ਵਾਲੀ ਹੋਵੇ। ਜਿਸ ਚੀਜ਼ ਨੇ ਨਾਸ਼ ਹੋਣਾ ਹੈ, ਉਸ ਨੂੰ ਗੁਰਬਾਣੀ ਸੱਚ ਨਹੀਂ ਮੰਨਦੀ। ਉਹ ਵਕਤੀ ਤੌਰ ਤੇ ਸੱਚ ਜ਼ਰੂਰ ਹੈ, ਜਿਵੇਂ ਆਸਾ ਦੀ ਵਾਰ ਚ "ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ", ਇਸ ਪੂਰੇ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਨੇ ਪਦਾਰਥਾਂ ਨੂੰ, ਸੰਸਾਰੀ ਕੁਦਰਤ ਨੂੰ ਵੀ ਸੱਚ ਕਿਹਾ। ਇਹ ਸੱਚ ਕਹਿਣ ਦਾ ਸਿਰਫ ਇਤਨਾ ਭਾਵ ਹੈ ਕਿ ਜਿਤਨੀ ਦੇਰ ਇਹਨਾਂ ਦੀ ਹੋਂਦ ਦਿਸ ਰਹੀ ਹੈ, ਜਿਤਨੀ ਦੇਰ ਇਹ ਪ੍ਰਭੂ ਨੇ ਇਹਨਾਂ ਦੀ ਹੋਂਦ ਬਣਾ ਕੇ ਰੱਖੀ, ਇਤਨੀ ਦੇਰ ਹੀ ਇਹ ਸੱਚ ਹਨ। ਇਹ ਖਾਲੀ ਧੂਏਂ ਦਾ ਪਹਾੜ ਨਹੀਂ ਹੈ, ਐਵੇਂ ਖਿਆਲੀ ਪੁਲਾਵ ਨਹੀਂ ਹੈ, ਬਲਕਿ ਸੱਚਮੁੱਚ ਇਹ ਚੀਜ਼ਾਂ ਹਨ। ਪਰ ਇਹ ਸਦਾ ਵੀ, ਸਦੀਵੀ ਸੱਚ ਨਹੀਂ ਹਨ, ਕਿਉਂਕਿ ਇਹ ਕੁਦਰਤ ਖਤਮ ਹੋ ਸਕਦੀ ਹੈ। ਦਿਸਦਾ ਸੰਸਾਰ ਇਹ ਮੁੜ ਕੇ ਉਸ ਨਿਰੰਕਾਰ ਵਿੱਚ ਸਮਾ ਸਕਦਾ ਹੈ। ਉਹ ਕਦੋਂ ਵੀ ਚਾਹੇ ਇਸ ਸ੍ਰਿਸ਼ਟੀ ਨੂੰ ਖਤਮ ਕਰ ਸਕਦਾ ਹੈ, ਖੰਡਾਂ ਬ੍ਰਹਮੰਡਾਂ ਨੂੰ ਖਤਮ ਕਰ ਸਕਦਾ ਹੈ। ਇਸ ਵਾਸਤੇ ਇਹ ਚੀਜ਼ਾਂ ਸੱਚ ਨਹੀਂ ਹਨ, ਇਹ ਉਹਦੀ ਰਚਨਾ ਹੈ। ਉਹ ਆਪ ਜੋ ਹੈ ਸੱਚ ਹੈ, ਕਿਉਂਕਿ ਉਸਨੂੰ ਕਿਸੇ ਨੇ ਰਚਿਆ ਨਹੀਂ, ਉਸ ਨੂੰ ਕਿਸੇ ਨੇ ਬਣਾਇਆ ਨਹੀਂ, ਉਹਦਾ ਕੋਈ ਮਾਤਾ ਪਿਤਾ ਨਹੀਂ, ਉਹ ਸੈਭੰ ਆਪਣੇ ਆਪ ਤੋਂ ਹੋਇਆ ਹੈ, ਇਸ ਲਈ ਉਹ ਸਦੀਵੀ ਸੱਚ ਹੈ। ਤੋ ਐਸੇ ਸੱਚ ਨਾਲ ਜੁੜਨ ਵਾਸਤੇ ਸਿੱਖੀ ਵਿੱਚ ਤਾਕੀਦ ਕੀਤੀ ਗਈ ਹੈ। ਇੱਕ ਸੱਚ ਨਾਲ ਜੁੜਨਾ ਇੱਕ ਬਹੁਤ ਵੱਡੀ ਆਤਮਿਕ ਮਹਾਨਤਾ ਹੈ।
ਗੁਰਬਾਣੀ ਵਿੱਚ ਹੀ, ਜਪੁਜੀ ਸਾਹਿਬ ਵਿੱਚ ਹੀ ਜ਼ਿਕਰ ਹੈ, ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਜੀਵ ਬੇਅੰਤ ਦਾਤਾਂ ਪਰਮਾਤਮਾ ਤੋਂ ਮੰਗਦੇ ਹਨ ਤੇ ਉਹ ਦਾਤਾ ਦਾਤਾਰ ਹੈ, ਉਹ ਦਿੰਦਾ ਰਹਿੰਦਾ ਹੈ। ਉਹ ਇਤਨੀਆਂ ਦਿੰਦਾ ਹੈ ਕਿ ਦੇਂਦੇ ਦੇ ਲੈਂਦੇ ਥੁਕ ਪਾਹਿ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਜੇ ਉਹ ਪਰਮਾਤਮਾ ਸਾਰੀਆਂ ਦਾਤਾਂ ਉਹ ਬਖਸ਼ਣ ਵਾਲਾ ਹੈ, ਤੇ ਫਿਰ ਅਸੀਂ ਉਹਦੇ ਅੱਗੇ ਕਿਹੜੀ ਚੀਜ਼ ਭੇਟਾ ਵਾਸਤੇ ਰੱਖੀਏ ਜਿਹਦੇ ਨਾਲ ਉਹ ਪ੍ਰਸੰਨ ਹੋ ਜਾਏ? ਤਾਂ ਭਾਵ ਮਤਲਬ ਦੂਜੇ ਲਫ਼ਜ਼ਾਂ 'ਚ ਭਾਵ ਇਹ ਹੈ ਕਿ ਅਸੀਂ ਕੋਈ ਪਦਾਰਥ ਆਪਣੀ ਤਰਫੋਂ ਨਹੀਂ ਬਣਾਇਆ, ਕੋਈ ਚੀਜ਼ ਅਸੀਂ ਨਹੀਂ ਬਣਾਈ ਜਿਸ ਨੂੰ ਅਸੀਂ ਭੇਟਾ ਦੇ ਤੌਰ ਤੇ ਆਪਣੇ ਵੱਲੋਂ ਕੋਈ ਚੀਜ਼ ਪ੍ਰਭੂ ਨੂੰ ਉਹਦੇ ਨਾਮ ਤੇ ਦੇ ਸਕੀਏ, ਉਹਦੀ ਪ੍ਰਸੰਨਤਾ ਲਈ ਦੇ ਸਕੀਏ। ਸਭ ਕੁਝ ਤੇ ਉਸੇ ਦਾ ਹੀ ਹੈ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਜਿਹਦੇ ਨਾਲ ਉਹਦਾ ਦਰਬਾਰ ਦਿਸ ਪਏ, ਭਾਵ ਉਹਦਾ ਅਨੁਭਵ ਹੋ ਜਾਏ, ਉਹਦੀ ਸਰਵ ਵਿਆਪਕਤਾ ਮਹਿਸੂਸ ਹੋ ਜਾਏ। ਇਹਦਾ ਫਿਰ ਉੱਤਰ ਹੈ, ਮੂੰਹ ਕੇ ਬੋਲ, ਨਾਲੇ ਫਿਰ ਅੱਗੇ ਮੂੰਹ ਕੇ ਬੋਲ ਬੋਲੀਏ ਜਿਤ ਸੁਣ ਧਰੇ ਪਿਆਰ। ਅਸੀਂ ਮੂੰਹ ਤੋਂ ਕਿਹੋ ਜਿਹੇ ਬੋਲ ਬੋਲੀਏ, ਕਿਹੜੀ ਬੋਲੀ ਬੋਲੀਏ, ਕਿਹੋ ਜਿਹਾ ਸਿਮਰਨ ਕਰੀਏ, ਕਿਵੇਂ ਉਸ ਦੀ ਬੰਦਗੀ ਯਾਦ ਕਰੀਏ ਮੁਖੋਂ, ਜਿਤ ਸੁਣ ਧਰੇ ਪਿਆਰ। ਉਹ ਸਾਡੀ ਵੱਲੋਂ ਆਪਣਾ ਸਿਮਰਨ ਸੁਣ ਕੇ ਜਾਂ ਆਪਣੀ ਬੰਦਗੀ ਦੇ ਵਿਚਾਰ ਸੁਣ ਕੇ, ਸਿਫਤ ਸਲਾਹ ਸੁਣ ਕੇ, ਤੇ ਉਹ ਸਾਡੇ ਨਾਲ ਪਿਆਰ ਕਰਨ ਲੱਗ ਪਵੇ, ਸਾਡੇ ਉੱਤੇ ਆਪਣੀ ਮਿਹਰ ਦੀ ਨਜ਼ਰ ਕਰ ਲਵੇ। ਐਸਾ ਕੀ ਸਾਧਨ ਹਨ? ਇਹ ਇੱਕ ਸਵਾਲ ਦੇ ਤੌਰ ਤੇ ਹੈ। ਤੋ ਆਰੰਭ ਵਿੱਚ ਵੀ ਇੱਕ ਪਹਿਲੀ ਪੌੜੀ 'ਚ ਸਵਾਲ ਆਇਆ ਸੀ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਇੱਥੇ ਵੀ ਇੱਕ ਸਵਾਲ ਹੈ। ਤੇ ਇਹਦਾ ਅੱਗੇ ਜਵਾਬ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਿ ਅੰਮ੍ਰਿਤ ਵੇਲਾ ਹੋਵੇ, ਰਾਤ ਦਾ ਪਿਛਲਾ ਪਹਿਰ ਹੋਵੇ, ਤੇ ਉਸ ਸਮੇਂ ਬੰਦਾ ਸਵੱਛ ਇਸ਼ਨਾਨ ਕਰਕੇ ਉਸ ਪ੍ਰਭੂ ਦੇ ਚਰਨਾਂ ਵਿੱਚ ਸੁਰਤੀ ਜੋੜ ਕੇ ਉਹਦੀ ਸਿਫਤ ਸਲਾਹ ਕਰੇ, ਉਹਦੇ ਗੁਣਾਂ ਦਾ ਗਾਇਨ ਕਰੇ, ਗੁਣ ਵਿਚਾਰ ਕਰੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਉਹਦੇ ਨਾਮ ਦੀ, ਉਹਦੀ ਵਡਿਆਈਆਂ ਦੀ ਵਿਚਾਰ ਕਰੇ ਕਿ ਉਹਦੇ ਕੀ ਗੁਣ ਹਨ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ, ਫਿਰ ਕਿਤੇ ਉਹਦੀ ਮਿਹਰ ਨਜ਼ਰ ਕਰਮ ਹੋ ਜਾਏ। ਗੁਰਬਾਣੀ ਵਿੱਚ ਕਰਮ ਲਫ਼ਜ਼ ਸੰਸਕ੍ਰਿਤ ਦਾ ਵੀ ਹੈ, ਜਿਸ ਦਾ ਮਤਲਬ ਹੈ ਕਰਮ, ਜਿਹੜੇ ਅਸੀਂ ਕੰਮ ਕਰਦੇ ਹਾਂ। ਪਰ ਫਾਰਸੀ ਦਾ ਲਫ਼ਜ਼ ਵੀ ਹੈ ਕਰਮ, ਜਿਸ ਦਾ ਮਤਲਬ ਹੈ ਕਿ ਨਜ਼ਰ ਕਰਮ, ਬਖਸ਼ਿਸ਼, ਸਵੱਲੀ ਨਜ਼ਰ, ਮਿਹਰ ਦੀ ਨਜ਼ਰ। ਇੱਥੇ ਕਰਮੀ ਆਵੇ ਕਪੜਾ ਤੋਂ ਮਤਲਬ ਵੀ ਉਹੀ ਹੈ ਕਿ ਪ੍ਰਭੂ ਦੀ ਮਿਹਰ ਨਜ਼ਰ ਕਰਮ ਨਾਲ ਫਿਰ ਇਹ ਸਿਫਤ ਸਲਾਹ ਦਾ ਕਪੜਾ ਮਿਲਦਾ ਹੈ। ਭਾਵ ਸਰੀਰ ਸਾਡਾ ਜਿਹੜਾ ਇੱਕ ਕੱਪੜ ਰੂਪ ਹੈ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਇਹ ਸਿਫਤ ਸਲਾਹ ਕਰਨ ਲੱਗ ਪੈਂਦਾ ਹੈ, ਸਿਫਤ ਸਲਾਹ ਦੀ ਦਾਤ ਮਿਲ ਜਾਂਦੀ ਹੈ। ਤੇ ਫਿਰ ਉਸ ਮਿਹਰ ਦੀ ਨਜ਼ਰ ਨਾਲ ਨਦਰੀ ਮੋਖ ਦੁਆਰ, ਉਸੇ ਮਿਹਰ ਦੀ ਨਜ਼ਰ, ਕਰਮ ਦੀ ਨਜ਼ਰ ਨਾਲ ਹੀ ਇਹ ਮੁਕਤੀ ਦਾ ਦਰ ਮਿਲ ਜਾਂਦਾ ਹੈ, ਮੋਹ ਮਾਇਆ ਤੋਂ, ਦੂਜੇ ਭਾਵ ਤੋਂ, ਕੂੜ ਤੋਂ, ਝੂਠ ਤੋਂ। ਕਿਵ ਕੂੜੈ ਤੁਟੈ ਪਾਲ, ਇਵੇਂ ਕੂੜ ਤੋਂ ਖਲਾਸੀ ਮਿਲਦੀ ਹੈ।
ਉੱਤੇ ਆਇਆ ਸੀ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਰੱਬੀ ਹੁਕਮ ਵਿੱਚ ਚੱਲਣਾ, ਇਹ ਤਰੀਕਾ ਹੈ। ਕੂੜ ਮੋਹ ਮਾਇਆ ਤੋਂ ਮੁਕਤ ਹੋਣਾ, ਝੂਠੇ ਸੰਸਾਰ ਤੋਂ ਮੁਕਤ ਹੋ ਕੇ ਸੱਚ ਨਾਲ ਜੁੜਨ ਦਾ ਇਹ ਇੱਕ ਮਾਰਗ ਹੈ। ਇੱਥੇ ਉਹ ਗੱਲ ਕੀਤੀ ਨਦਰੀ ਮੋਖ ਦੁਆਰ, ਮਿਹਰ ਦੀ ਨਜ਼ਰ ਹੋ ਜਾਵੇ, ਜੇ ਉਹਦੇ ਭਾਣੇ ਵਿੱਚ ਚੱਲ ਪਈਏ, ਉਹਦੇ ਹੁਕਮ ਵਿੱਚ ਚੱਲ ਪਈਏ, ਉਹਦੀ ਵਡਿਆਈਆਂ ਸਿਫਤ ਸਲਾਹ ਕਰਨ ਲੱਗ ਪਈਏ, ਤਾਂ ਫਿਰ ਨਦਰ ਕਰਮ ਹੁੰਦੀ ਹੈ। ਫਿਰ ਕਰਮੀ ਆਵੇ ਕਪੜਾ, ਸਿਫਤ ਸਲਾਹ ਦਾ ਕੱਪੜਾ ਮਿਲਦਾ ਹੈ ਜੀਵਨ। ਤੇ ਨਦਰੀ ਮੋਖ ਦੁਆਰ, ਫਿਰ ਮਿਹਰ ਦੀ ਨਜ਼ਰ ਹੋ ਜਾਂਦੀ ਹੈ ਤੇ ਉਹਦੇ ਨਾਲ ਇਹ ਮੁਕਤੀ ਦਾ ਦਰ ਮਿਲ ਜਾਂਦਾ ਹੈ, ਕੂੜ ਦੀ ਕੰਧ ਟੁੱਟ ਜਾਂਦੀ ਹੈ। ਨਾਨਕ ਏਵੈ ਜਾਣੀਐ। ਇੱਥੇ ਖਿਆਲ ਰੱਖਿਓ, ਇਸ ਲਫ਼ਜ਼ ਦਾ ਪਾਠ ਕਰਦੇ ਬਹੁਤ ਗਲਤੀ ਹੁੰਦੀ ਨੇ। ਕੋਈ ਐਵੇਂ ਪੜ੍ਹੀ ਜਾਂਦਾ, ਕੋਈ ਕੁਝ ਪੜ੍ਹੀ ਜਾਂਦਾ। ਇਹਦਾ ਸਹੀ ਉਚਾਰਨ ਬਣਦਾ ਜੇ ਈੜੀ ਦੇ ਉੱਤੇ ਲਾਮ ਹੈ, ਇਸ ਨੂੰ ਇੰਗਲਿਸ਼ ਦੀ ਏ ਦੀ ਤਰ੍ਹਾਂ ਆਵਾਜ਼ ਕੱਢੋ, ਏ। ਫਿਰ ਵੱਵੇ ਉੱਪਰ ਦਲਾਮ ਹੈ, ਉਹ ਬਣਿਆ ਵੈ, ਏ ਵੈ। ਤੇ ਦਲਾਮ ਉੱਪਰ ਫਿਰ ਬਿੰਦੀ ਦਾ ਉਚਾਰਨ ਕਰੋ, ਏਵੈ। ਏਵੈ ਮੈਨੇ ਇਸ ਤਰ੍ਹਾਂ, ਐਵੇਂ ਇਸ ਤਰ੍ਹਾਂ ਜਾਣਾ ਚਾਹੀਦਾ। ਜੇ ਐਵੇਂ ਪੜ੍ਹਾਂਗੇ ਤਾਂ ਐਵੇਂ ਦਾ ਮਤਲਬ ਐਵੇਂ ਫਜ਼ੂਲ। ਇਹ ਐਵੇਂ ਨਹੀਂ ਹੈ, ਏਵੈ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਇਵੇਂ ਜਾਣਿਆ ਜਾਂਦਾ, ਇਸ ਤਰੀਕੇ ਨਾਲ ਜਾਣਿਆ ਜਾਂਦਾ ਹੈ ਕਿ ਸਭ ਪਾਸੇ ਉਹ ਸੱਚਾ ਪਰਮਾਤਮਾ ਹੀ ਸਮਾਇਆ, ਸਭ ਆਪੇ ਸਚਿਆਰ, ਸਭ ਵਿੱਚ ਉਹ ਸੱਚਾ ਪਰਮਾਤਮਾ ਆਪ ਹੀ, ਉਸ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ ਹੈ। ਜਿਵੇਂ ਅਸੀਂ ਕੱਲ੍ਹ ਵੀ ਵਿਚਾਰ ਕੀਤੀ ਸੀ ਕਿ ਸੰਸਾਰ ਕੇਵਲ ਦੋ ਚੀਜ਼ਾਂ ਦਾ ਹੀ ਮੁਰੱਕਬ ਹੈ, ਨਿਰੰਕਾਰ ਤੇ ਆਕਾਰ, ਨਿਰਗੁਣ ਤੇ ਸਰਗੁਣ। ਨਿਰਗੁਣ ਉਹਦਾ ਅਸਲੀ ਰੂਪ ਹੈ ਤੇ ਜਿਹੜੀ ਉਸਨੇ ਰਚਨਾ ਕੀਤੀ ਹੈ ਕੁਦਰਤ ਦੀ, ਇਹ ਉਹਦਾ ਸਰਗੁਣ ਰੂਪ ਹੈ। ਸਰਗੁਣ ਵਿੱਚ ਵੀ ਉਹ ਆਪ ਹੀ ਇਸ ਨੂੰ ਕਾਇਮ ਰੱਖ ਰਿਹਾ ਹੈ। ਸਰਗੁਣ ਦੀ ਜਿੰਦ ਜਾਨ ਉਹ ਆਪ ਹੀ ਹੈ, ਉਹਦੇ ਕਰਕੇ ਸਰਗੁਣ ਕਾਇਮ ਹੈ, ਨਹੀਂ ਤੇ ਸਰਗੁਣ ਵੀ ਖਤਮ ਹੋ ਜਾਏ। ਤੇ ਸਰਗੁਣ ਨਿਰਗੁਣ ਦੋ ਹੀ ਰੂਪ ਨੇ, ਇਹ ਦੋ ਹੀ ਚੀਜ਼ਾਂ ਦਾ ਸੰਸਾਰ ਮੁਰੱਕਬ ਹੈ। ਸਰਗੁਣ ਵਿੱਚ ਅਸੀਂ ਸਾਰੇ ਜੀਵ ਜੰਤ ਆਉਂਦੇ ਹਾਂ, ਸਭ ਪਦਾਰਥ ਆਉਂਦੇ ਨੇ, ਠੋਸ ਔਰ ਵੇਵ ਰੂਪ, ਯਾਨੀ ਲਹਿਰ ਰੂਪ, ਜੋਤ ਰੂਪ, ਇਹ ਸਭ ਸਰਗੁਣ ਵਿੱਚ ਆਉਂਦੇ ਨੇ। ਤੇ ਉਹ ਜਿਹੜਾ ਨਿਰੰਕਾਰ ਪਰਮਾਤਮਾ ਹੈ, ਉਹ ਸਦੀਵੀ ਸੱਚ ਹੈ। ਤੇ ਇਹ ਜਿਹੜਾ ਸੰਸਾਰ ਦੇ ਝੂਠ ਨਾਲੋਂ, ਕੂੜ ਨਾਲੋਂ ਨਾਤਾ ਤਾਂ ਟੁੱਟਦਾ ਹੈ, ਜੇ ਉਸ ਸੱਚੇ ਦੀ ਵਡਿਆਈਆਂ ਕਰੀਏ, ਸੱਚੇ ਦੀ ਰਜ਼ਾ ਵਿੱਚ ਚੱਲੀਏ, ਤੇ ਫਿਰ ਸਭ ਪਾਸੇ ਇਹ ਮਹਿਸੂਸ ਹੁੰਦਾ ਹੈ ਕਿ ਦਿਸਦੀ ਕੁਦਰਤ ਵਿੱਚ ਵੀ ਉਹ ਹੈ ਤੇ ਅਣਦਿਸਦੇ ਸੰਸਾਰ ਵਿੱਚ ਵੀ ਉਹੀ ਹੈ, ਸਾਰੀ ਖੇਡ ਉਸੇ ਦੀ ਹੈ। ਫਿਰ ਦਿਸਦਾ ਹੈ ਕਿ ਸਭ ਆਪੇ ਸਚਿਆਰ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਉਹ ਬਸ ਸੋਈ ਸੋਈ ਸਦਾ ਸੱਚ, ਉਹ ਬਸ ਉਹ ਪਰਮਾਤਮਾ ਹੀ ਸੱਚ ਹੈ, ਬਾਕੀ ਸਭ ਕੂੜ ਹੈ। ਸਾਹਿਬ ਸਾਚਾ, ਉਹ ਸੱਚੇ ਦੀ ਸਾਹਿਬੀ ਹੈ ਸੰਸਾਰ ਤੇ, ਹਕੂਮਤ ਸੱਚੇ ਦੀ ਹੈ। ਇੱਥੇ ਝੂਠੀਆਂ ਹਕੂਮਤਾਂ ਕੋਈ ਜਿੰਨੀਆਂ ਮਰਜ਼ੀ ਬਣਾ ਕੇ ਬਹਿ ਜਾਏ, ਪਰ ਇਹ ਝੂਠੀਆਂ ਹਕੂਮਤਾਂ ਕਰਨ ਵਾਲਿਆਂ ਉੱਪਰ ਵੀ ਉਹਦੀ ਹਕੂਮਤ ਹੈ, ਉਹ ਇਹਨਾਂ ਨੂੰ ਵੀ ਚੁੱਕ ਕੇ ਲੈ ਜਾਂਦਾ ਹੈ, ਇਹਨਾਂ ਦੀ ਹਕੂਮਤਾਂ ਵੀ ਖਤਮ ਕਰ ਦਿੰਦਾ ਹੈ। ਉਹ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇੰਦਾ, ਉਹ ਬਾਦਸ਼ਾਹ ਨੂੰ ਘਾਹ ਖੋਤਰਨ ਜੋਗਾ ਕਰ ਦਿੰਦਾ ਹੈ ਕਿ ਇੱਕ ਸੱਚਾ ਸਾਹਿਬ ਉਹ ਹੈ, ਸੱਚੀ ਸਾਹਿਬੀ ਸੰਸਾਰ ਤੇ ਉਹਦੀ ਹੈ। ਸਾਚੀ ਨਾਈ, ਉਹਦਾ ਨਾਮਣਾ, ਉਹਦੀ ਵਡਿਆਈ ਵੀ ਬਹੁਤ ਵੱਡੀ ਹੈ। ਉਹਦੀ ਵਡਿਆਈਆਂ ਦਾ ਕੋਈ ਮੁੱਲ ਨਹੀਂ ਪਾ ਸਕਦਾ, ਕੋਈ ਗਿਣਤੀ ਮਿਣਤੀ ਨਹੀਂ ਹੋ ਸਕਦੀ। ਹੈ ਭੀ ਹੋਸੀ ਜਾਇ ਨਾ ਜਾਸੀ, ਹੈ ਵੀ ਤੇ ਸਦਾ ਵਾਸਤੇ ਅੱਗੇ ਰਹੇਗਾ ਵੀ, ਹੋਵੇਗਾ ਵੀ।
ਰਚਨਾ ਜਿਨ ਰਚਾਈ, ਜਿਸ ਨੇ ਇਸ ਸੰਸਾਰ ਦੀ ਰਚਨਾ ਰਚੀ ਹੈ, ਬਸ ਕੇਵਲ ਇੱਕ ਉਹ ਹੀ ਹੈ ਜਿਹੜਾ ਅੱਜ ਵੀ ਹੈ ਤੇ ਸਦਾ ਰਹੇਗਾ। ਬਾਕੀ ਕੋਈ ਚੀਜ਼ ਸਦਾ ਰਹਿਣ ਵਾਲੀ ਨਹੀਂ, ਸਭ ਬਿਨਸਨਹਾਰਾ ਹੈ। ਜੋ ਦੀਸੈ ਸੋ ਸਗਲ ਬਿਨਾਸੈ, ਸਭ ਬਿਨਸਨਹਾਰ ਹੈ। ਇਸ ਲਈ ਇਹ ਕੂੜ ਹੈ ਤੇ ਜੋ ਬਿਨਸਨਹਾਰ ਨਹੀਂ, ਉਹ ਸਦਾ ਵਾਸਤੇ ਸੱਚ ਹੈ। ਸੱਚ ਨਾਲ ਜੁੜਨ ਵਾਲੇ ਹੀ ਸੱਚੇ ਹੋ ਸਕਦੇ ਹਨ। ਸੱਚ ਨਾਲ ਜੁੜਨ ਵਾਲੇ ਸੱਚ ਸੋਚ ਸਕਦੇ ਨੇ, ਸੱਚ ਵਿਚਾਰ ਸਕਦੇ ਨੇ, ਸੱਚ ਮੂੰਹ ਬੋਲ ਸਕਦੇ ਨੇ, ਸੱਚ ਤੇ ਪਹਿਰਾ ਦੇ ਸਕਦੇ ਨੇ। ਕੂੜ ਨਾਲ ਜੁੜੇ ਕਦੇ ਸੱਚ ਨਹੀਂ ਬੋਲ ਸਕਦੇ, ਕਦੇ ਸੱਚ ਸੁਣ ਨਹੀਂ ਸਕਦੇ, ਸੱਚ ਵਾਲਾ ਜੀਵਨ ਜਿਉ ਨਹੀਂ ਸਕਦੇ। ਸੱਚੋਂ ਉਰੈ ਸਭ ਕੋ ਉੱਪਰ ਸੱਚ ਆਚਾਰ। ਅਸੀਂ ਬੋਲਦੇ ਹਾਂ ਸੱਚ, ਸੱਚ ਬੋਲਣ ਤੋਂ ਵੀ ਉੱਪਰ ਗੱਲ ਹੈ ਕਿ ਜੇ ਉਸ ਸੱਚ ਜਿਹੜਾ ਬੋਲਿਆ ਉਹਦੇ ਅਨੁਸਾਰ ਸਾਡਾ ਅਮਲੀ ਜੀਵਨ ਹੋਵੇ, ਸਾਡਾ ਆਚਾਰ, ਸਾਡਾ ਆਚਰਨ, ਸਾਡਾ ਚਾਲ ਚਲਣ ਵੀ ਸੱਚਾ ਹੋਵੇ, ਪਵਿੱਤਰ ਹੋਵੇ ਤਾਂ ਹੋਵੇਗਾ। ਜੇ ਉਸ ਪਾਵਨ ਪਵਿੱਤਰ ਸੱਚ ਨਾਲ ਜੁੜਾਂਗੇ ਤਾਂ ਉਸ ਸਚਿਆਰੇ ਦੀ ਸਿਫਤ ਕਰਨ ਦੀ ਲੋੜ ਕਿਉਂ ਹੈ, ਬੰਦਗੀ ਕਰਨ ਦੀ ਲੋੜ ਕਿਉਂ ਹੈ, ਉਹਦੀ ਵਡਿਆਈ ਦੀ ਵਿਚਾਰ ਅੰਮ੍ਰਿਤ ਵੇਲੇ ਕਰਨ ਦੀ ਕਿਉਂ? ਉਹ ਇਸ ਲਈ ਹੈ ਕਿ ਉਹਦੀਆਂ ਵਡਿਆਈਆਂ ਵਿਚਾਰਦਾ ਵਿਚਾਰਦਾ ਉਹਨਾਂ ਵਡਿਆਈਆਂ ਨਾਲ ਪਿਆਰ ਪੈ ਜਾਂਦਾ ਹੈ। ਉਹ ਰੱਬੀ ਸਿਫਤ ਸਲਾਹ ਕਰਦੇ, ਰੱਬੀ ਸਿਫਤ ਸਲਾਹ ਨਾਲ ਪਿਆਰ ਪੈ ਜਾਂਦਾ। ਉਹੀ ਸਿਫਤਾਂ ਸਾਡੇ ਵੀ ਸੰਚਾਰ ਹੁੰਦੀਆਂ ਨੇ, ਉਹੀ ਰੱਬੀ ਗੁਣ ਫਿਰ ਸਾਡੇ ਅੰਦਰ ਟਿਕਣਾ ਸ਼ੁਰੂ ਹੋ ਜਾਂਦੇ ਨੇ, ਉਹਨਾਂ ਗੁਣਾਂ ਦੀ ਕਮਾਈ ਹੋਣੀ ਸ਼ੁਰੂ ਹੋ ਜਾਂਦੀ। ਇਹ ਹੈ ਸੱਚੀ ਭਗਤੀ ਦੀ ਕਮਾਈ, ਨਾਮ ਦੀ ਕਮਾਈ। ਬਈ ਰੱਬ ਦੀਆਂ ਸਿਫਤਾਂ ਕਰਦੇ ਕਰਦੇ ਰੱਬ ਵਰਗੇ ਬਣਦੇ ਜਾਈਏ। ਪ੍ਰਭੂ ਨਿਰਵੈਰ ਹੈ, ਨਿਰਵੈਰ ਹੁੰਦੇ ਜਾਈਏ। ਪ੍ਰਭੂ ਨਿਰਭਉ ਹੈ, ਨਿਰਭਉ ਹੁੰਦੇ ਜਾਈਏ। ਪ੍ਰਭੂ ਵਿੱਚ ਸਮਾਨਤਾ ਹੈ, ਅਸੀਂ ਸਮਾਨਤਾ ਵਾਲੀ ਸਾਡੀ ਸੋਚ ਹੋਵੇ। ਉਹ ਸਾਰੇ ਵਿੱਚ ਸਭ ਨਾਲ ਇੱਕੋ ਜਿਹਾ ਪਿਆਰ ਕਰਨ ਵਾਲਾ, ਅਸੀਂ ਵੀ ਸਾਰੇ ਸੰਤਾਂ ਨਾਲ ਪ੍ਰੇਮ ਕਰਨ ਵਾਲੇ ਬਣ ਜਾਈਏ। ਇਹ ਨੇ ਸੱਚੇ ਗੁਣ ਜਿਹੜੇ ਸੱਚੇ ਨਾਲ ਜੁੜਿਆਂ ਮਿਲਦੇ ਨੇ। ਤੋ ਖਾਲੀ ਸੱਚ ਬੋਲਣਾ ਨਹੀਂ, ਸੱਚਾ ਆਚਾਰ, ਸੱਚਾ ਜੀਵਨ ਜਾਚ ਹੋਣੀ ਚਾਹੀਦੀ ਹੈ। ਨਾਨਕ ਸੱਚ ਸਵਾਰਨ ਹਾਰਾ, ਕਿਉਂਕਿ ਉਹ ਜਿਹੜਾ ਸੱਚ ਹੈ ਨਾ, ਉਹੀ ਜੀਵਨ ਨੂੰ ਸਵਾਰਦਾ ਹੈ। ਜਿੰਨੀ ਦੇਰ ਝੂਠ ਨਾਲ ਜੁੜੇ ਆ, ਕੂੜ ਨਾਲ ਜੁੜੇ ਆ, ਜਿੰਨੀ ਦੇਰ ਕੂੜ ਨਾਲ ਪਿਆਰ ਹੈ, ਮਾਇਆ ਨਾਲ ਪਿਆਰ ਹੈ, ਕੂੜੇ ਰਿਸ਼ਤੇ ਨਾਤੇ ਨਾਲ ਪਿਆਰ ਹੈ, ਸਭੇ ਸਾਕ ਕੂੜਾ ਵੇ ਡਿਠੇ, ਇਹਨੇ ਕੂੜੇ ਰਿਸ਼ਤਿਆਂ ਪਿੱਛੇ ਜਿੰਨੀ ਦੇਰ ਮਰੀ ਜਾ ਰਹੇ ਆ, ਇਹਨਾਂ ਪਿੱਛੇ ਲੁੱਟ ਖਸੁੱਟ ਪਾ ਕੇ ਰੱਖੀ ਹੈ, ਇੰਨੀ ਦੇਰ ਸੱਚ ਨਹੀਂ ਅੰਦਰ ਟਿਕਦਾ। ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾਓ, ਜਿੰਨੇ ਮਰਜ਼ੀ ਸਵਾਦ ਲਾ ਲਾ ਕੇ ਦੋਸਤਾਂ ਨੂੰ, ਲੋਕਾਂ ਨੂੰ ਦੱਸੀ ਜਾ ਅੱਖਾਂ ਮੀਟ ਕੇ, ਜਿੰਨਾ ਮਰਜ਼ੀ ਰੌਲੇ ਪਾਈ ਜਾਓ ਸਿਮਰਨ ਦੇ, ਜਿੰਨੇ ਮਰਜ਼ੀ ਸਵਾਦ ਲਈ ਕੀਰਤਨ ਕਰੀ ਜਾਓ, ਗੱਲ ਨਹੀਂ ਬਣਨੀ। ਗੱਲ ਬਣਨੀ ਉਦੋਂ ਹੈ ਜਦੋਂ ਉਸ ਸੱਚ ਦੀ ਸਿਫਤ ਸਲਾਹ ਕਰਦੇ ਕਰਦੇ ਸੱਚੇ ਦੀ ਸਿਫਤ ਸਾਡੀ ਆਪਣੀ ਸਿਫਤ ਬਣ ਜਾਏ, ਸੱਚੇ ਦੇ ਗੁਣ ਸਾਡੇ ਆਪਣੇ ਗੁਣ ਬਣ ਜਾਣ ਜਿਹੜੇ ਸਾਡੇ ਤੋਂ ਅਲੋਪ ਹੋ ਗਏ। ਕਿਉਂ ਅਲੋਪ ਹੋ ਗਏ? ਹਰ ਬਿਸਰਤ ਤੇਰੇ ਗੁਣ ਗਲਿਆ, ਚਿਤ ਚੇਤਸ ਕੀ ਨਹੀਂ ਬਾਵਰਿਆ, ਜਾਂ ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਪ੍ਰਭੂ ਨੂੰ ਭੁਲਾਉਣ ਦੇ ਕਾਰਨ, ਸੱਚ ਨੂੰ ਭੁਲਾਉਣ ਦੇ ਕਾਰਨ ਝੂਠ ਯਾਦ ਆ ਗਿਆ, ਝੂਠ ਨਾਲ ਜੁੜ ਗਏ ਹਾਂ। ਸੱਚ ਦੀ ਪਛਾਣ ਨਹੀਂ, ਸੱਚ ਦਾ ਅਨੁਭਵ ਨਹੀਂ, ਤੇ ਕੂੜ ਸਾਹਮਣੇ ਦਿਸਦਾ ਹੈ। ਜੋ ਦਿਸਦਾ ਹੈ ਉਸ ਨਾਲ ਮੋਹ ਪੈਂਦਾ, ਅਣਦਿਸਦੇ ਨਾਲ ਮੋਹ ਪਿਆਰ ਕਿਵੇਂ ਬਣੇ?
ਦਿਸਦਾ ਸੰਸਾਰ, ਦਿਸਦੇ ਸੰਸਾਰ ਨਾਲ ਮੋਹ ਪੈਂਦਾ ਹੈ, ਤੇ ਦਿਸਦਾ ਸੰਸਾਰ ਕੂੜਾ ਹੈ, ਕੂੜ ਨਾਲ ਮੋਹ ਪੈ ਗਿਆ ਤੇ ਕੂੜ ਨੇ ਸਾਡਾ ਜੀਵਨ ਕੂੜਾ ਕਰ ਦਿੱਤਾ। ਤੇ ਜੇ ਕੂੜੇ ਤੋਂ ਉੱਪਰ ਉੱਠ ਕੇ ਅਸੀਂ ਸੱਚੇ ਨਾਲ ਜੁੜੀਏ ਤੇ ਫਿਰ ਸਾਡਾ ਜੀਵਨ ਸਚਿਆਰਾ ਹੋ ਸਕਦਾ ਹੈ, ਕਿਉਂਕਿ ਉਹ ਹੀ ਸਵਾਰ ਸਕਦਾ ਹੈ ਜ਼ਿੰਦਗੀ ਨੂੰ। ਨਾਨਕ ਸੱਚ ਸਵਾਰਨਹਾਰ, ਉਹ ਸੱਚ ਹੀ ਸਵਾਰਨਹਾਰ ਹੈ, ਉਹ ਹੀ ਜੀਵਨ ਨੂੰ ਸਵਾਰ ਸਕਦਾ ਹੈ। ਆਪਣੇ ਯਤਨਾਂ ਨਾਲ ਕੋਈ ਆਖੇ, ਆਖਦੇ ਨੇ ਜੀ, ਪਹਿਲੇ ਆਪਣੇ ਜੀਵਨ ਨੂੰ ਸਵਾਰ ਲਓ ਜੀ, ਪਹਿਲੇ ਭੈੜੀਆਂ ਆਦਤਾਂ ਛੱਡ ਦਿਓ ਜੀ, ਐਬ ਕੁਐਬ ਛੱਡ ਦਿਓ, ਫਿਰ ਨਾਮ ਜਪੋ। ਲੋ ਭਾਈ, ਪਹਿਲਾਂ ਕਿਵੇਂ ਛੱਡ ਦਿਓਗੇ? ਛੁੱਟਦੇ ਹੀ ਨਹੀਂ। ਨਾਮ ਦਾ ਆਸਰਾ ਲਏ ਬਗੈਰ ਕਾਮ ਕ੍ਰੋਧ ਛੁੱਟਦੇ ਹੀ ਨਹੀਂ। ਨਾਮ ਦਾ ਆਸਰਾ ਲਏ ਬਗੈਰ ਐਬ ਕੁਐਬ ਛੁੱਟਦੇ ਹੀ ਨਹੀਂ। ਸੱਚ ਨਾਲ ਜਿਤਨੇ ਜਿਤਨੇ ਸੱਚ ਨਾਲ ਜੁੜਦੇ ਜਾਵਾਂਗੇ, ਇਤਨੇ ਇਤਨੇ ਝੂਠ ਨਾਲੋਂ ਟੁੱਟਦੇ ਜਾਵਾਂਗੇ। ਜੇ ਆਖੀਏ ਝੂਠ ਨਾਲੋਂ ਪੂਰੇ ਟੁੱਟ ਕੇ ਫਿਰ ਸੱਚ ਨਾਲ ਜੁੜਾਂਗੇ, ਇਹ ਬੜਾ ਮੁਸ਼ਕਲ ਹੈ, ਕਿਉਂਕਿ ਝੂਠ ਵੀ ਬੜਾ ਡਾਢਾ ਹੈ, ਮੋਹ ਮਾਇਆ ਵੀ ਬੜੀ ਡਾਢੀ ਹੈ। ਇਹ ਮਾਇਆ ਉਸੇ ਨੇ ਪੈਦਾ, ਕੁਰਬਾਨ ਕੀਤਾ ਤਿਸੈ ਵਿਟੂ ਜਿਨ ਮੋਹ ਮੀਠਾ ਲਾਇਆ। ਇਹ ਮੋਹ ਵੀ ਤੇ ਉਸੇ ਨੇ ਲਾਇਆ ਨਾ, ਤੇ ਉਸ ਦਾ ਲਾਇਆ ਮੋਹ ਇੰਨਾ ਕਮਜ਼ੋਰ ਨਹੀਂ ਹੈ। ਉਸਦੇ ਪੈਦਾ ਕੀਤੇ ਇਹ ਜਿਹੜੇ ਜਜ਼ਬੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਇੰਨੇ ਕੱਚੇ ਨਹੀਂ ਹਨ, ਬੜੇ ਪੱਕੇ ਨੇ। ਇਹ ਸਾਡੀ ਮਿਹਨਤ ਨਾਲ ਨਹੀਂ ਛੁੱਟਦੇ, ਇਹ ਸੱਚ ਨਾਲ ਜੁੜੇ ਛੁੱਟਦੇ ਨੇ। ਬਸ ਸੱਚ ਨੂੰ ਸਿਫਤ ਸਲਾਹ ਕਰੀ ਜਾਓ, ਸੱਚ ਨਾਲ ਜੁੜੀ ਜਾਓ, ਸੱਚ ਨੂੰ ਸਿਮਰੀ ਜਾਓ, ਕੂੜ ਆਪਣੇ ਆਪ ਅੰਦਰੋਂ ਨਿਕਲਣਾ ਸ਼ੁਰੂ ਹੋ ਜਾਏਗਾ। ਨਾਨਕ ਸੱਚ ਸਵਾਰਨਹਾਰਾ। ਸੱਚ ਮਿਲਿਆ ਤਿਨ ਸੂਫੀਆਂ ਰਾਖਣ ਕੋ ਦਰਬਾਰ। ਉਹ ਜਿਨ੍ਹਾਂ ਨੂੰ ਸੱਚ ਮਿਲ ਗਿਆ ਨਾ, ਉਹ ਨੇ ਸਹੀ ਸੂਫੀ, ਉਹ ਨੇ ਸਹੀ ਸੁਚੱਜੇ ਜੀਵਨ ਵਾਲੇ, ਸੁਥਰੇ ਜੀਵਨ ਵਾਲੇ। ਉਹ ਫਿਰ ਉਸ ਦਰਬਾਰ ਦੀ ਦਰਸ਼ਨ ਉਹਨਾਂ ਨੂੰ ਹੋ ਜਾਂਦੇ ਨੇ ਕਿ ਬਈ ਇਹ ਸਾਰੇ ਪਾਸੇ ਉਸੇ ਦਾ ਦਰਬਾਰ ਸਜਿਆ ਹੋਇਆ ਹੈ। ਨਾਨਕ ਸਾਚੇ ਕੋ ਸੱਚ ਜਾਣ। ਹੇ ਨਾਨਕ, ਉਸ ਸੱਚੇ ਨੂੰ ਹੀ ਸੱਚ ਜਾਣ, ਝੂਠੇ ਨੂੰ ਸੱਚ ਨਾ ਜਾਣੀਂ ਫਿਰ। ਝੂਠ ਨੂੰ ਸੱਚ ਸਮਝ ਕੇ ਝੂਠ ਨੂੰ ਕਲਾਵੇ ਨਾ ਮਾਰੀਂ ਫਿਰ, ਸੱਚ ਨੂੰ ਪਛਾਣਨ ਦੀ ਕੋਸ਼ਿਸ਼ ਕਰ। ਨਾਉ ਪੂਜੀਐ, ਨਾਉ ਮੰਨੀਐ, ਅਖੰਡ ਸਦਾ ਸੱਚ ਸੋਏ। ਪਰਮਾਤਮਾ ਦਾ ਨਾਮ ਹੀ ਪੂਜਣਾ ਚਾਹੀਦਾ ਹੈ, ਨਾਮ ਨੂੰ ਹੀ ਮੰਨਣਾ ਚਾਹੀਦਾ ਹੈ, ਕਿਉਂਕਿ ਉਹ ਸਦਾ ਅਖੰਡ ਹੈ, ਕਦੇ ਖੰਡਨ ਨਹੀਂ ਹੁੰਦਾ, ਕਦੇ ਖਤਮ ਨਹੀਂ ਹੁੰਦਾ। ਸਦਾ ਸੱਚ, ਉਹ ਸਦਾ ਵਾਸਤੇ ਕਾਇਮ ਰਹਿਣ ਵਾਲੀ ਹਸਤੀ ਹੈ, ਉਹ ਮਰਦੀ ਮੁੱਕਦੀ ਨਹੀਂ। ਜਿਨ੍ਹਾਂ ਨਾਲ ਦੋਸਤੀਆਂ ਅਸੀਂ ਪਾਈ ਫਿਰਦੇ ਹਾਂ, ਜਿਨ੍ਹਾਂ ਨਾਲ ਮੋਹ ਅਸੀਂ ਪਾਈ ਫਿਰਦੇ ਹਾਂ, ਇਹ ਕੂੜੇ ਰਿਸ਼ਤੇ ਇੱਕ ਦਿਨ ਮੁੱਕ ਜਾਂਦੇ ਨੇ। ਅਗਰ ਕਿਸੇ ਦਾ ਬੜਾ ਦਿਲੀ ਸੱਚਾ ਪਿਆਰ ਵੀ, ਇੱਕ ਦੂਜੇ ਪਿੱਛੇ ਮਰ ਮਿਟਣ ਵਾਲਾ ਪਿਆਰ ਵੀ ਹੈ ਨਾ, ਤਾਂ ਉਹ ਵੀ ਤੋੜ ਕਿਵੇਂ ਨਿਭੇਗਾ? ਕਿਉਂਕਿ ਜਦੋਂ ਸਾਥ ਛੁੱਟਣਾ ਹੈ, ਸਰੀਰ ਨੇ ਛੁੱਟ ਜਾਣਾ ਹੈ, ਫਿਰ ਕੀ ਹੋਏਗਾ? ਫਿਰ ਜਿਹਦੇ ਲਈ ਬਹੁਤਾ ਮੋਹ ਪਾ, ਉਹਦੇ ਲਈ ਜ਼ਿਆਦਾ ਤੜਫਾਂਗੇ। ਸੰਸਾਰ ਤੇ ਕਿਸੇ ਵੀ ਸੂਰਤ ਵਿੱਚ ਮੋਹ ਕਰਨ ਦੇ ਲਾਇਕ ਹੈ ਹੀ ਨਹੀਂ ਹੈ। ਸੰਸਾਰ ਪ੍ਰੇਮ ਕਰਨ ਦੇ ਲਾਇਕ ਹੈ। ਇੱਕ ਦੂਜੇ ਨਾਲ ਪ੍ਰੇਮ ਕਰੀਏ, ਇੱਕ ਦੂਜੇ ਲਈ ਭਲੀ ਭਾਵਨਾ ਰੱਖੀਏ, ਇੱਕ ਦੂਜੇ ਦਾ ਬੁਰਾ ਨਾ ਮੰਗੀਏ, ਬਸ ਇੱਥੇ ਤੱਕ ਸੀਮਿਤ ਰਹੀਏ। ਇਸ ਤੋਂ ਅੱਗੇ ਜਿਹੜਾ ਮੋਹ ਹੈ ਨਾ, ਮੋਹ ਰੋਗ ਬਣ ਜਾਂਦਾ ਹੈ। ਪ੍ਰੇਮ ਇੱਕ ਗੁਣ ਹੈ, ਮੋਹ ਰੋਗ ਬਣ ਜਾਂਦਾ ਹੈ। ਤੋ ਪ੍ਰੇਮ ਤੱਕ ਸੀਮਿਤ ਰਹੀਏ ਤੇ ਫਿਰ ਸੱਚ ਨਾਲ ਜੁੜਾਂਗੇ ਤੇ ਫਿਰ ਜਾ ਕੇ ਸਾਡਾ ਜੀਵਨ ਜਿਹੜਾ ਸੂਫੀਆਂ ਵਾਲਾ, ਗੁਰਮੁਖਾਂ ਵਾਲਾ ਬਣੇਗਾ। ਇਸ ਲਈ ਨਾਉ ਪੂਜੀਏ, ਨਾਉ ਮੰਨੀਏ, ਨਾਮ ਨੂੰ ਹੀ ਪੂਜੋ, ਨਾਮ ਨੂੰ ਹੀ ਮੰਨੋ। ਅਖੰਡ ਸਦਾ ਸੱਚ ਸੋਏ, ਉਹ ਸਦਾ ਵਾਸਤੇ ਅਖੰਡ ਹੈ। ਇਹ ਵਿਸ਼ਾ ਅਜੇ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।